ਮਨਜੋਤ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ?
ਬਸ ਵਧੀਆ, ਵਧੀਆ।
ਵਧੀਆ ਚਾਹੀਦਾ, ਵਧੀਆ ਚਾਹੀਦਾ। ਤੇ ਹੋਰ ਸੁਣਾਓ, ਠੀਕ ਠਾਕ ਆ?
ਹਾਂਜੀ।
ਤੇ ਦੂਜਾ ਮਾਰਾ ਕੱਲ੍ਹ ਜਿਹੜੀ ਵੀਡੀਓ ਪਾਈ, ਵਿਕ ਗਿਆ ਮਾਲ?
ਵਿਕ ਗਿਆ, ਵਿਕ ਗਿਆ ਸਾਰਾ।
ਅੱਛਾ, ਵਿਕ ਗਿਆ। ਤੇ ਹੁਣ ਕਦੋਂ ਵੀਡੀਓ ਪਾਉਣੀ ਆ?
ਹੁਣ ਪਾਉਣੀ ਸਵੇਰੇ।
ਸਵੇਰੇ?
ਹਾਂਜੀ।
ਸਵੇਰੇ ਹੈਗੀ ਆ 21 ਤਰੀਕ, 9ਵਾਂ ਮਹੀਨਾ 2025। ਤੇ ਕਿੰਨੇ ਵਜੇ ਵੀਰ ਜੀ ਵੀਡੀਓ ਪੈਣੀ ਜੇ?
12 ਵਜੇ।
12 ਵਜੇ?
ਹਾਂਜੀ।
ਤੇ ਕਿੰਨੇ ਪਸ਼ੂ ਪਾਉਣੇ ਆ?
ਪੰਜ, ਚਾਰ।
ਚਾਰ?
ਹਾਂਜੀ।
ਅੱਛਾ, ਤੇ ਕਿਹੜੇ ਭਾਅ ਦੀਆਂ ਏ?
50 ਤੋਂ ਸ਼ੁਰੂ ਜੋ।
ਅੱਛਾ।
ਨੀਲੀ ਰਾਵੀ ਦੀ ਝੋਟੀ। ਦੋ ਹੀ ਮੋਹਰਾ ਨੂੰ, ਦੋ ਹੀ ਨੀਲੀ।
ਤਾਜੀ ਬਿਲਕੁਲ 50,000 ਦੀ?
ਤਾਜੀ 50,000 ਦੀ।
ਅੱਛਾ, 50,000 ਤੋਂ ਸ਼ੁਰੂ।
ਤੇ 85 ਦੇ ਖਤਮ।
85 ਦੇ ਖਤਮ। ਦੋ ਮੋਹਰਾ ਨਸਲ ਤੇ ਦੋ ਨੀਲੀ ਰਾਵੀ। ਅੱਛਾ, ਇੱਕ ਭੋਡੀ ਝੋਟੀ ਵੀ ਕਹਿੰਦੇ ਪਾਉਣੀ ਆ?
ਭੋਡੀ, ਭੋਡੀ।
ਅੱਛਾ, ਇੱਕ ਭੋਡੀ ਝੋਟੀ ਪਾਉਣੀ ਆ।
ਸਿੰਗ ਨਹੀਂ ਹੈਗੇ, ਭੋਡੀ।
ਅੱਛਾ, ਦੂਜਾ ਸੂਆ?
ਹਾਂਜੀ।
ਅੱਛਾ, ਤੇ ਇੱਕ 14-15 ਕਿਲੋ ਵਾਲੀ, ਉਹ 85,000 ਦੀ।
ਹਾਂਜੀ।
ਇਹ 50,000 ਤੋਂ ਸ਼ੁਰੂ ਨੀਲੀ ਰਾਵੀ ਝੋਟੀ ਜਿਹੜੀ ਪਹਿਲਣ।
ਹਾਂਜੀ।
ਲਓ ਜੀ ਵੀਰ ਜੀ।
ਮੁੱਲ ਆ ਬੋਡੀ ਤੇ ਝੋਟੀ ਆ ਭੋਡੀ।
ਐ ਮੁੱਲ ਆ ਬੋਡੀ ਤੇ ਝੋਟੀ ਆ ਭੋਡੀ। ਬਹੁਤ ਬਹੁਤ ਮਨਜੋਤ ਵੀਰ ਧੰਨਵਾਦ। ਸਵੇਰੇ ਮੇਰੇ ਵੀਰ ਸਾਰੇ ਭੈਣ ਭਰਾ Wahla dairy farm ਤੇ 12 ਵਜੇ ਵੀਡੀਓ ਪੈਣੀ ਆ, ਸਾਰੀ ਵੀਡੀਓ ਪੂਰੀ ਵੇਖਿਓ।
ਹਾਂਜੀ।
ਠੀਕ ਹੈ ਮਨਜੋਤ ਵੀਰ।